ਮੈਂ ਤੇ ਅਸੀਂ ਹਰਦੀਪ ਸਿੰਘ ਹਰਦੀਪ ਸਿੰਘ ਜੀ ਅੱਜ ਇੱਕ ਡੈੱਡ ਬੋਡੀ ਮਤਲਬ ਫਰੇ ਤੋਂ ਲੈ ਡੈੱਡ ਬੋਡੀ ਆ ਕੇ ਡੈਥ ਹੋ ਗਈ ਹੈ ਸੋ ਦੁਬਾਰਾ ਥੋੜਾ ਦੱਸ ਦਿੰਦਾ ਕਿ ਲੱਤ ਹੈ ਹੋਈ ਹਾਂ ਮੈਂ ਹਾਜ਼ਰ ਹੇ ਤੇ ਆਪਣੀ ਚੌਂਕੀ ਦੇ ਵਿੱਚ ਪੌਣੇ 6 ਵਜੇ ਸਾਨੂੰ ਮੈਸੇਜ ਮਿਲਿਆ ਵੀ ਰੇਲ ਗੱਡੀ ਜਿਹੜੀ ਪਠਾਨਕ ਅੰਮ੍ਰਿਤਸਰ ਤੋਂ ਦਿੱਲੀ ਜਾ ਰਹੀ ਹੈ ਉਹ ਸੁਪਰ ਫਾਸਟ ਦੇ ਨਾਲ 36 ਦੇ ਕਿਲੋਮੀਟਰ 36 ਦੇ 2 3 ਦੇ ਉੱਤੇ ਇੱਕ ਬੰਦਾ ਜਿਹੜਾ ਉੱਥੇ ਲੈ ਗੱਡੀ ਦੇ ਆ ਗਿਆ ਜਿਸ ਕਰਕੇ ਆਪਾਂ ਉਹ ਡੈੱਡ ਬੋਡੀ ਨੂੰ ਕਵਰ ਕਰਕੇ ਤੇ ਹੁਣ ਸਨਖਤ ਨਹੀਂ ਹੋਈ ਅਜੇ ਜਿਸ ਨੂੰ ਸਨਖਤ ਬਾਅਦ ਤੇ ਸਿਵਲ ਹਸਪਤਲ ਮੌਤਰੀ ਜਮਾ ਕਰਾ ਦਿੱਤਾ 72 ਘੰਟੇ ਬਾਅਦ ਸਰ ਆਪਣੇ ਘੋਮਕੀ ਤੋਂ ਕਿੰਨੀ ਕੀ ਦੂਰੀ ਤੇ ਹੈਗੀ ਇੱਥੋਂ ਹੋਣੀ ਹੈ 2 ਕਿਲੋਮੀਟਰ ਹੋਣੀ ਹੈ ਇਹ ਕਿਸ ਡਰਸ ਤੋਂ ਪਤਾ ਲੱਗਾ ਨਹੀਂ ਡਰਸ ਦਾ ਜੀ ਨਹੀਂ ਪਤਾ ਲੱਗਾ ਜੀ ਨਾਮ ਨੂੰ ਮੈਂ ਸਮ੍ਰਿਤਿਕ ਦੀ ਮੌਤ ਕਿਵੇਂ ਹੋਈ ਮਤਲਬ ਟ੍ਰੇਨ ਤੋਂ ਬਾਹਰ ਦੇਖ ਰਿਹਾ ਜੇ ਤੁਹਾਨੂੰ ਲਾਈਨ ਕ੍ਰਾਸ ਕਰ ਰਿਹਾ ਸੀ ਜਾਂ ਨਹੀਂ ਲਾਈਨ ਕ੍ਰਾਸ ਕਰਦੇ ਦੀ ਆਈ ਹੈ ਟ੍ਰੇਨ ਦੇ ਲਾਈਨਾਂ ਦੇ ਵਿੱਚ ਡੱਡ ਬੜੀ ਪਈ ਸੀ ਉਹਦੀ ਜਿਹੜੀ ਚੱਕ ਕੇ ਹੁਣ ਸਿਵਲ ਹਸਪਤਲ ਜਮਾ ਕਰਾ ਦਿੱਤੀ ਹੈ ਸਨਖਤ ਬਾਅਦ ਤੇ 72 ਘੰਟੇ ਬਾਅਦ ਰੱਖ ਦਿੱਤੀ ਹੈ ਇਹ ਨੂੰ ਸੁਣਾਕ ਤੋਂ ਹੈ ਕਿ ਅਗਲੀ ਘਰ ਵੇ ਜੀ ਇਹ ਅੰਮ੍ਰਿਤ ਦਿੱਲੀ ਤੋਂ ਆ ਰਹੇ ਜੀ ਪਠਾਨਕੋਟ ਹੁਣ ਇਸ ਵੇਲੇ ਅੰਮ੍ਰਿਤਸਰ ਤੋਂ ਆ ਰਹੇ ਸੀ ਪਠਾਨਕੋਟ